Ravneet Singh Bittu, Minister of State ਦੇ ਬੜੇ ਖਾਸਮ ਖਾਸ ਤੇ ਬੀਤੀ ਰਾਤ ਪਰਚਾ ਦਿੱਤਾ ਗਿਆ ਹੈ। ਇਲਜ਼ਾਮ ਫਿਰੌਤੀ ਮੰਗਣ ਦੇ ਲੱਗੇ ਨੇ। ਰਵਨੀਤ ਬਿੱਟੂ ਨੇ ਇਸ ਤੋਂ ਬਾਅਦ ਸਿੱਧੇ ਨਿਸ਼ਾਨੇ ਸਰਕਾਰ ਤੇ ਸਾਧੇ ਨੇ ਕਿ ਜੇ ਪਰਚਾ ਦੇਣਾ ਹੈ, ਮੇਰੇ ਤੇ ਦੇ ਦਿਓ। ਬਿੱਟੂ ਦੇ ਸ਼ਬਦੀ ਹਮਲਿਆਂ ਤੇ ਐਮਐਲਏ ਅਸ਼ੋਕ ਪ੍ਰੈਸ਼ਰ ਨੇ ਵੀ ਪਲਟਵਾਰ ਕੀਤਾ। ਜੇ ਕੋਈ ਕਾਨੂੰਨੀ ਕੰਮ ਕਰੇਗਾ ਤਾਂ ਕੋਈ ਦਿੱਕਤ ਨਹੀਂ, ਪਰ ਜੇ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਪੁਲਿਸ ਆਪਣਾ ਕੰਮ ਕਰੇਗੀ। ਰਵਨੀਤ ਬਿੱਟੂ ਨੂੰ ਪੁਲਿਸ ਤੇ ਦਬਾਅ ਬਣਾਉਣ ਦੀ ਆਦਤ ਹੈ, ਇਹ ਬਿਆਨ ਦਿੱਤਾ ਗਿਆ।
ਤੁਸੀਂ ਇਹ ਇਸ ਕੰਮ ਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਕਦੇ ਧਰਨਾ ਨਹੀਂ ਕੋਈ ਦਊਗਾ, ਇਹ ਵੀ ਸੁਣ ਲਓ। ਇਹ ਗੱਲ ਫੁੱਲਦੀ ਫੁੱਲਦੀ ਕੁਝ ਹੋਰ ਨਾ ਵਿੱਚੋਂ ਨਿਕਲਿਆ ਹੋਵੇ। ਇਹ ਜਦੋਂ ਫਰੋਲਿਆ ਜਾਣਾ ਨਾ ਕੁਛ, ਤੇ ਉਹ ਰਾਜੇ ਹੋਣੀ ਹੋਣ ਚਾਹੇ ਕੋਈ ਹੋਵੇ, ਜਿਹੜੀਆਂ ਗੱਲਾਂ ਅੱਜ ਇਹ ਲੋਕ ਕਿਸੇ ਨੂੰ ਪਾਕ ਸਾਫ਼ ਕਰਨ ਦੀ ਗੱਲਾਂ ਕਰਦੇ ਆ, ਉਹਨਾਂ ਨੂੰ ਕਹੋ ਕਿਤੇ ਇਹਦੇ ਵਿੱਚ ਹੋਰ ਨਾ ਕੋਈ ਵਿੱਚ ਫਸ ਜਿਓ ਇਸ ਗੱਲ ਦੇ ਵਿੱਚ। ਇਸ ਕਰਕੇ ਕੋਈ ਨਾ ਆਮ ਆਦਮੀ ਪਾਰਟੀ ਦੀ ਇਹ ਕਦੇ ਸੋਚ ਹੈਗੀ ਆ ਵੀ ਕਿਸੇ ਨੂੰ ਫਸਾਉਣਾ ਜਾਂ ਕਿਸੇ ਦੇ ਉੱਤੇ ਦੋਸ਼ ਲਾਉਣਾ। ਰਾਜਨੀਤੀ ਇਹ ਲੋਕ ਕਰਦੇ ਹੋਊਗੇ, ਮਿਸਯੂਜ਼ ਇਹ ਕਰਦੇ ਹੋਊਗੇ ਏਜੰਸੀਆਂ ਦਾ। ਪੰਜਾਬ ਦੀ ਸਰਕਾਰ ਨਾ ਕਦੇ ਪਹਿਲਾਂ ਕਿਸੇ ਤੇ ਇਹੋ ਜਿਹਾ ਕੰਮ ਕੀਤਾ, ਨਾ ਹੁਣ, ਨਾ ਬਾਅਦ ਚ ਕਰਨਾ ਵਾ। ਪਰ ਜਿਹੜਾ ਬੰਦਾ ਕਿਸੇ ਨੂੰ ਕਿਡਨੈਪ ਕਰਕੇ ਪੈਸੇ ਲੈਣ ਦੀ ਫਿਰੌਤੀ ਮੰਗੂਗਾ, ਪੁਲਿਸ ਦਾ ਕੀ ਕੰਮ ਆ ਜੀ?
ਪਰਚਾ।
ਪੁਲਿਸ ਦਾ ਕੰਮ ਆ ਪਰਚਾ ਦੇਣਾ ਤੇ ਉਹਦੀ ਇਨਕੁਆਇਰੀ ਕਰਨਾ। ਉਹ ਦੋਨੇ ਕੰਮ ਕਰ ਰਹੇ ਆ। ਜੇ ਉਹ ਇੰਨਾ ਪਾਕ ਸਾਫ ਹੋਊਗਾ, ਫਿਰ ਬਿੱਟੂ ਜੀ ਨੂੰ ਜਾਂ ਕਿਸੇ ਨੂੰ ਉਹਦੀ ਗਵਾਹੀ ਕਰਨ ਦੀ ਲੋੜ ਹੀ ਨਹੀਂ ਪੈਣੀ।